ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾ ਸਵਾ ਦਾ ਟਾਈਮ ਆ ਤੇ ਤਕਰੀਬਨ 7:30 ਦਾ ਟਾਈਮ ਆ। ਅਸੀਂ ਸੁੱਤੇ ਪਏ ਉੱਠੇ ਆ, ਮੈਂ ਤੇ ਜਪਨੂਰ ਪਿਓ ਧੀ ਇੱਥੇ ਬੈਠੇ ਆ ਤੇ ਮੈਂ ਚਾਹ ਦੀ ਵੇਟ ਕਰ ਰਿਹਾ, ਜਪਨੂਰ ਕਰ ਰਿਹਾ ਦੁੱਧ ਦੀ ਵੇਟ। ਮੰਮਾ ਚਾਹ ਨਾਲੇ ਬਣਾਉਣ ਗਏ ਰਮਨ ਦੇ ਤੇ ਨਾਲੇ ਦੁੱਧ ਜਪਨੂਰ ਵਾਸਤੇ। ਉਹ ਅਸੀਂ ਕੋਸਾ ਜਿਹਾ ਕਰਦੇ ਹੁੰਦੇ ਆ, ਠੰਡਾ ਠੰਡਾ ਦੁੱਧ ਨਹੀਂ ਪਿਆਉਂਦੇ ਹੈਗੇ ਤੇ ਕੋਸਾ ਜਿਹਾ ਕਰਕੇ ਪਿਆਈਦਾ ਦੁੱਧ ਨੂੰ। ਤੇ ਬਾਕੀ ਅੱਜ ਤੁਹਾਨੂੰ ਦੱਸਾਂਗੇ ਜਪਨੂਰ ਦੀ ਡਾਈਟ ਬਾਰੇ, ਕੀ ਕੀ ਖਾਂਦਾ ਜਪਨੂਰ, ਕੀ ਪੀਂਦਾ ਤੇ ਕੀ ਕਰਦਾ। ਉਹਦਾ ਤੁਹਾਨੂੰ ਪਤਾ ਹੀ ਆ ਵੀ ਕੀ ਕਰਦਾ ਹਨਾ। ਤੰਗ ਹੀ ਕਰਦਾ, ਪਰੇਸ਼ਾਨ ਕਰਦਾ ਲੱਡੂ ਜਿਹਾ ਹੈ ਜਪਨੂਰ ਹਨਾ। ਹਾਂ, ਦੇਖ ਖੜਾ ਹੋ ਜਾਂਦਾ। ਹਾਂ, ਕੀ ਕਰਨਾ ਤੁਸੀਂ? ਹਾਂਜੀ, ਇਹ ਬੰਦਾ ਜਪਨੂਰ ਨੂੰ ਬੁਲਾਇਆ ਨਹੀਂ ਕਰਨਾ ਮੈਂ।
ਗੰਦਾ ਬੱਚਾ ਹੋਈ ਜਾਂਦਾ ਬੜਾ।
ਹੋਰ ਬਹੁਤ ਗੰਦਾ ਬੱਚਾ ਇਹ, ਬੁਲਾਇਆ ਨਹੀਂ ਕਰਨਾਗਾ ਜਪਨੂਰ ਨੂੰ। ਜਪਨੂਰ ਦੀ ਗੱਲ ਕਰਦਾ ਮੈਂ।
ਹਾਂ,
ਕੀ ਆ, ਮੈਂ ਤੈਨੂੰ ਕੁਛ ਨਹੀਂ ਕਿਹਾ ਬਾਈ,
ਪਾਪਾ ਤੁਹਾਡੀ ਗੱਲਾਂ ਕਰਦੇ ਸੀ ਹੈ।
ਮੈਂ ਜਪਨੂਰ ਦੀ ਗੱਲ ਕਰਦਾ। ਆਹੋ, ਜਪਨੂਰ
ਦੁਪਹਿਰੀ ਨਾ ਜਦੋਂ ਉਦੋਂ ਸੁੱਤੀ ਉੱਠੀ ਨਾ ਹਨਾ, ਹਾਂ, ਤੇ ਮੈਨੂੰ ਸਵਾਈ ਜਾਵਾਂ ਤੇ ਪਤਾ ਕੀ ਕਰੇ, ਸੁੱਤੀ ਗਈ, ਫਿਰ ਰੁਮਾਲ ਮੂੰਹ ਚ ਪਾ ਲੇ ਤੇ ਫਿਰ ਉਸ ਤੋਂ ਬਾਅਦ ਫਿਰ ਉੱਠ ਕੇ ਨਾ ਹੀ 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 ਕਰਕੇ ਫਿਰ ਸੋ ਗਈ।
ਜਪਨੂਰ, ਹਾਂ ਹਾਂ, ਜਪਨੂਰ। ਅੱਛਾ, ਜਪਨੂਰ ਦੀ ਗੱਲ ਕਰਦੀ ਆ।
ਹੂੰ।
ਅੱਛਾ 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 ਅੱਛਾ।
ਜਪਨੂਰ ਕੌਣ ਹੈ ਦੱਸਿਆ ਪਤਾ ਤੁਹਾਨੂੰ? ਜਪਨੂਰ ਪਤਾ ਕੌਣ ਹੈ ਤੁਹਾਨੂੰ? ਹੈ, ਬੜੀਆਂ ਧਿਆਨ ਨਾਲ ਗੱਲਾਂ ਸੁਣ ਰਹੀ ਸੀ ਸਾਡੀਆਂ ਨਾ। ਹਾਂ, ਵੇਖੋ, ਸਾਡੀਆਂ ਗੱਲਾਂ ਸੁਣ ਰਹੀ ਸੀ ਧਿਆਨ ਨਾਲ ਕਿ ਕੀ ਗੱਲਾਂ ਕਰੀ ਜਾਂਦੇ ਆ।
ਹਾਂ, ਪਤਾ।
ਤੇ ਮੈਂ ਨਾ ਜਾਣ ਕੇ ਇਸ਼ਾਰੇ ਨਾਲ ਕਿਹਾ ਕਿ ਮੈਂ ਕਿਹਾ ਇਹਨੂੰ ਵੇਖਿਓ ਜਰਾ, ਤੇ ਹਰਜੀਤ ਨੇ ਜਪਨੂਰ ਦੀ ਗੱਲ ਸ਼ੁਰੂ ਕਰ, ਫੇਰ ਬੋਲੀ ਕਿ ਮੇਰਾ ਨਾਮ ਲੈਂਦੇ ਸੀ। ਮੈਂ ਤੇ ਐ ਵਾਲੇ ਕੱਪੜੇ 'ਚ, ਪਰ ਉਹ ਇਸ ਤੋਂ ਮੋਟਾ ਸੀ, ਮੈਨੂੰ ਚੇਤਾ ਆ ਗਿਆ, ਉਹਦੇ 'ਚ ਵੀ ਡੱਬੀਆਂ ਡੱਬੀਆਂ ਸੀ।
ਤੇ ਚਲੋ ਪਿੰਕ ਜੇ ਫੁੱਲਾਂ ਵਾਲਾ ਰੱਖ ਲਿਆ ਤੂੰ ਹੈਂ।
ਸਕੂਲ ਟਾਈਮ ਦੀ ਹੈ, ਸਕੂਲ ਟਾਈਮ ਦੀ ਗੱਲ ਕਰ ਰਹੀ ਹਾਂ ਮੈਂ। ਉਹ ਪਿੰਕ ਰੱਖਿਆ, ਸੋਹਣਾ ਪ੍ਰਿੰਟ
ਠੀਕ ਹੈ,
ਮੈਨੂੰ ਤਾਂ ਪਿੰਕ ਹੀ ਸੋਹਣਾ ਲੱਗਿਆ, ਪਿੰਕ ਹੀ ਸੋਹਣਾ।
ਹੈ ਵੀ ਸੋਹਣਾ, ਪ੍ਰਿੰਟ ਹੈ ਵੀ ਸੋਹਣਾ, ਯੈਲੋ ਯੈਲੋ ਵੀ ਸੋਹਣਾ ਹੈ।
ਪ੍ਰਿੰਟ ਆ ਵੀ ਸੋਹਣਾ ਗਾ। ਹਾਂ, ਪੀਲਾ ਆ। ਤੁਸੀਂ ਦੱਸਿਓ ਤੁਹਾਨੂੰ ਕਿਹੜਾ ਸੋਹਣਾ ਲੱਗਿਆ।
ਮੈਂ ਪਿੰਕ ਤਾਂ ਹੀ ਕਹਿ ਰਹੀ ਹਾਂ ਕਿਉਂਕਿ ਪਿੰਕ ਹੈ ਨਹੀਂ ਮੇਰੇ ਕੋਲ।
ਤੇ ਇੱਕ ਆਹ ਹੈ,
ਪਿੰਕ ਵੀ ਵਿਖਾਓ ਲਾਈਵ ਚ।
ਨਹੀਂ ਯਾਰ, ਪਿੰਕ ਜ਼ਿਆਦਾ ਹੈ।
ਇੱਕ ਆਹ ਹੈ।
ਪਿੰਕ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਪਿੰਕ ਹੈ ਨਹੀਂ, ਯੈਲੋ ਚੱਲ ਹੈਗੇ ਨੇ।
ਆ 300 350 ਦਾ ਆਉਂਦਾ ਵੀ ਕੀ ਆ।
ਉਹ ਵੀ ਦੋ ਸੂਟ।
ਰਮਣ ਦੇ ਤਾਂ ਤੇਰੇ ਤਾਂ ਦੋ ਹੀ ਬਣ ਜਾਣੇ, ਸਹੀ ਗੱਲ ਆ।
ਨਹੀਂ।
ਫਰਾਕਾਂ 4 ਮੀਟਰ ਲੱਗਦਾ, 4 ਮੀਟਰ ਕੱਪੜਾ ਲੱਗਦਾ ਫਰਾਕ ਸੂਟ ਦਾ
ਤੇਰੇ ਤਾਂ ਚਾਰ ਬਣ ਜਾਣਗੇ ਇਹਦੇ ਚੋਂ।
ਇੱਕ ਮੁੰਨੇ ਦਾ ਵਾ ਦਿਓ।
ਕੱਲਾ।
ਫਰਾਕ ਸੂਟ ਦਾ ਤੇ
4 ਮੀਟਰ ਲੱਗ ਜਾਂਦਾ ਬਈ, ਮੀਟਰ ਹੀ ਪੀਸ ਬਚਦਾ, ਪੌਣਾ ਮੀਟਰ ਹੀ ਪਿੱਛੇ। ਕੀ ਹੁੰਦਾ? ਆਇਆ ਮੇਰੇ ਕੋਲੇ, ਆ ਜਾ, ਧੱਕੇ ਨਾਲ ਉਹ ਕਰਦੀ ਹੁੰਦੀ।
ਆ ਫੜ ਤੂੰ ਪਹਿਲਾਂ। ਨਹੀਂ ਫਿਰ, ਨਹੀਂ ਫਿਰ, ਨਹੀਂ।
ਆ ਜਾ ਪੁੱਤ,
ਨਾ ਫੜਾ, ਨਾ ਫੜਾ।
ਨੂਰੇ,
ਆ ਜਾ ਮੇਰੇ ਕੋਲੇ ਆ ਜਾ।
ਬਾਹਾਂ ਤੋਂ ਨਾ ਫੜਿਆ ਕਰ, ਇੱਥੋਂ ਫੜਿਆ ਕਰ ਇਹਨੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪੰਗੇ ਲੈਣੇ ਆ ਉਹਨੂੰ, ਐਂ ਕਹਿੰਦੀ ਵੀ ਮੈਨੂੰ ਐਂ ਕਰ, ਐਂ ਕਰ।
ਆਏ ਨਹੀਂ।
ਪਾਣੀ ਨਹੀਂ ਪੀਤਾ?
ਹੈਂ,
ਉਹ ਭੁੱਲ ਗਿਆ ਜੀ।
ਪਾਣੀ ਮੈਂ ਲਈ ਸੀ।
ਦਾਦੀ, ਦਾਦੀ, ਓਏ ਓਏ, ਰੋਣ।
ਹੁਣ ਪੀ ਲੈਨੇ ਆਪਾਂ।
ਇਹ ਚ ਕੀ ਚੇਤਾ ਆ ਰਿਹਾ ਮੈਨੂੰ, ਜਿਵੇਂ
मैं तो कह रही हूँ
ਨਾ ਚੰਗਾ
ਨਾ ਸੂਟ ਮੈਂ
येलो
ਲੱਗਿਆ ਹੋਇਆ ਤਾਂ ਗਗਨ ਨੂੰ
ਦੇਖਿਆ
पिंक ले लो।
ਦੇ ਦਾਂਗੇ।
ਦੇਖਿਆ ਲੱਗਦਾ ਕਿਤੇ ਆਪ ਦਾ ਹੀ ਸੂਟ, ਮੇਰਾ
मैं तो कह रही हूँ पिंक ले लो।
ਬਲੈਕ ਚੁੰਨੀ ਵੀ ਸੋਹਣੀ ਲੱਗੂ ਇਹਦੇ ਨਾਲ।
ਸੂਟ ਸੀ। ਬਲੈਕ।
मैं तो कह रही हूँ पिंक।
ਉਹ ਮੈਨੂੰ ਹੁਣ ਬਾਹਲਾ ਹੀ ਸੋਹਣਾ ਲੱਗਿਆ ਸੂਟ। ਮੈਂ ਕਿਹਾ ਗਗਨੀ ਨੂੰ ਦਿੱਤਾ ਨਾ ਜਿਹੜਾ, ਉਹ ਵੇਖੋ ਉਹ ਸੂਟ ਕਿੰਨਾ ਸੋਹਣਾ ਬਣਿਆ। ਲੈ, ਇੰਨਾ ਸੋਹਣਾ ਬਣਿਆ, ਅਗਲੇ ਨੇ ਇੰਨਾ ਖਰਚਾ ਕਰਤਾ, ਉਹਨੂੰ ਨਹੀਂ ਕਰ ਲਿਆ। ਆਹ ਮੈਂ ਤਾਂ ਆਹ ਚੀਜ਼ ਬੜੀ ਸੋਹਣੀ ਲੱਗੀ।
ਰੱਖ ਲੈਣਾ ਸੀ ਫਿਰ।
ਫਿਰ ਮੈਂ ਕਿਹਾ ਉਹਨੂੰ ਚੱਲ ਕੋਈ ਨਹੀਂ।
ਵਾਹ ਬੁਆ,
ਸੂਟ ਤਾਂ ਸੋਹਣਾ।
ਆ ਕੀ ਹੈ ਸੂਟ ਚ?
ਵਾਹ ਬੁਆ।
ਉਹ ਮੋਟੇ ਆ ਉਹਦੇ ਚ ਜੇ
ਮਾਹੀ ਦੇ ਸੂਟ ਤੇ ਲੱਗੇ ਹੁੰਦੇ, ਜਿਹੜੀ ਉਹ ਮਾਡਲ ਕਰਦੀ ਆ, ਗਾਣਿਆਂ ਚ ਆਉਂਦੀ ਆ, ਮਾਹੀ ਸ਼ਰਮਾ ਦੇ।
ਮੇਰੇ ਉਹਦੇ ਤੇ ਲੱਗ ਜਾਏਗੀ ਯੈਲੋ ਇਹਦੇ ਤੇ ਪਰਪਲ ਵਾਲੇ ਤੇ,
ਮੈਂ ਲਾਉਣਾ ਆਪਦੇ ਸੂਟ ਔਰ ਔਰੇਂਜ ਕਲਰ ਵਾਲੇ ਤੇ ਲਾ ਲਾਂ, ਮੇਰਾ ਇਰਾਦਾ।
ਦੇਖਣ ਨਹੀਂ ਦਿੰਦੀ ਭੂਆ, ਹਲਾਈ ਜਾਂਦੀ।
ਮੇਰੇ ਪਰਪਲ ਵਾਲੇ ਤੇ ਲਾ ਦਿਓ। ਇਹ ਉਹ ਏ ਅਸਲੀ ਹੈ, ਅਸਲੀ ਦੇ
ਹਾਂ, ਇੱਕੋ ਜਿਹੇ ਹੋ ਜਾਣਗੇ।
ਜਾਂ ਫਿਰ ਮੀਟਰ ਆ ਇਹ।
ਲੋਕੇ ਹੈ ਤਾਂ ਕੋਈ ਗੱਲ ਨਹੀਂ।
ਨਾਲੇ ਇੱਕੋ ਜਿਹੇ ਪਾਉਣੇ ਆ ਤੁਸੀਂ, ਇੱਕੋ ਜਿਹੇ ਪਾਉਣੇ ਨਾਲੇ ਤੁਸੀਂ, ਨਾਲੇ ਇੱਕੋ ਜਿਹਾ ਹੋ ਜੂ ਡਿਜ਼ਾਈਨ।
ਸੂਟ ਵੀ ਕਿਹੜਾ ਘੱਟ ਹੈ, ਸੂਟ ਵੀ ਤਾਂ 2500 ਦਾ। ਲੈਸ
ਆਹ ਬੜਾ ਸੋਹਣਾ ਲੱਗਿਆ ਮੈਨੂੰ, ਹਨਾ?
ਇਹ ਕਿੱਥੋਂ ਲਿਆਂਦੀ ਹੈ?
ਖੜਕਣ ਵਾਲੀ ਹੈ, ਲੈਸ ਖੜਕਦੀ ਪਈ ਜੇ ਦੇਖੋ।
ਇਹ ਤਾਂ ਸ਼ਾਇਦ ਮੋਗਿਓਂ ਆਈ ਹੈ।
ਸਿੱਕੇ ਜਿਵੇਂ ਸਿੱਕੇ ਨਹੀਂ ਹੁੰਦੇ ਸਿੱਕੇ।
ਨਿਆ ਲੈਣੇ ਵਿਖਾ ਲਾਂਗੇ ਆਪਾਂ ਇੱਥੋਂ ਕੱਟ ਲਾਂ ਇਹਦਾ।
ਇੱਥੇ ਨਹੀਂ ਮਿਲਣੀ।
ਮਿਲ ਜੂਗੀ ਨਿਹਾਲਿਆਂ ਨੂੰ ਵੀ।
ਉਹ ਇੱਕ ਪੀਸ ਕੱਟ ਲੈ।
ਮਿਲ ਜੂਗੀ ਲਿਆਉਣ ਵਾਲੇ, ਆਪਾਂ ਜਾਣਾ ਤਾਂ ਹੈਗਾ ਵੀ ਆ।
ਕੱਟਣਾ ਕਿਉਂ ਆ? ਉੱਥੇ ਪਈ ਹੋਊ ਤੁਹਾਡਾ ਪੁੱਤ ਪੀਸ ਮਾੜਾ ਜਿਹਾ, ਫੋਟੋਆਂ ਹੈਗੀਆਂ, ਫੋਟੋਆਂ
ਭੂਆ ਜੀ,
ਘੇਰਾ ਵੱਢ ਲੈ ਇਹਦਾ।
ਪਾਈ ਇਹਨਾਂ ਨੇ ਵੀ।
ਤੇਰੇ ਕੋਲ ਕੱਟੇ ਮੋਟੇ ਕੱਪੜੇ ਹੁੰਦੇ ਚੁੰਨੀਆਂ ਦੇ ਪਏ ਉੱਥੇ ਤੇਰੀ ਦੁਕਾਨ 'ਚ?
ਕਿੱਥੇ?
ਇਹਦੇ ਨਾਲ ਪਲਾਜੋ ਬਣਾਇਆ।
ਕਿਹਦੇ ਨਾਲ? ਸ਼ਰਾਰਾ ਬਣਾਇਆ ਇਹਦੇ ਨਾਲ। ਇਹ
ਸ਼ਰਾਰੇ ਦਾ ਤਾਂ ਕੱਪੜਾ ਸੋਹਣਾ ਹੈ।
ਬਹੁਤ ਸੋਹਣਾ ਕੱਪੜਾ ਆ।
ਸ਼ਰਾਰੇ ਦਾ ਤਾਂ ਕੱਪੜਾ ਸੋਹਣਾ।
ਆ ਵੀ ਸੋਹਣਾ, ਇਹਦਾ ਦੁਪੱਟਾ ਕਿੰਨਾ ਸੋਹਣਾ ਆ।
ਨਹੀਂ, ਕੱਪੜਾ ਤਾਂ ਨਹੀਂ ਮਾੜਾ, ਚੀਜ਼ ਵਧੀਆ ਆ ਇਹਦਾ।
ਦੁਪੱਟਾ।
ਉਹ ਮੈਂ ਕੀ ਕਹਿ ਰਹੀ ਸੀ,
ਦੁਪੱਟਾ ਵੀ ਕਿੰਨਾ ਸੋਹਣਾ। ਨਾਲੇ ਇਹਨੂੰ ਪਤਾ ਵੀ ਨਹੀਂ ਲੱਗਣਾ ਕਿੱਥੇ ਪਈ।
ਮੈਂ ਜਾਣਾ ਹੀ ਨਹੀਂ ਕੋਠੇ ਦੇ ਉੱਪਰ ਨਾ ਨੂੰ।
ਕੀ ਹੁੰਦਾ? ਉੱਥੇ ਸਿੱਟ ਦੂੰ ਮੈਂ, ਐਵੇਂ ਟੈਂ ਟੈਂ ਕਰੀ ਜਾਊ।
ਇਹ ਮੋਨਾ
ਆਹ ਤਾਂ ਰਮਣ ਦਾ ਹੀ ਆ, ਇਹ ਮੈਂ ਲਿਆ ਕੇ ਦਿੱਤਾ ਸੀ।
ਮੈਨੂੰ ਤਾਂ ਇਹਦਾ ਗਲਾ ਬੜਾ ਸੋਹਣਾ ਲੱਗਾ, ਮੈਂ ਤਾਂ ਗਲਾ ਹੀ ਵੇਖਦੀ
ਇਹ
ਆ ਮਾਣੋ ਆ ਗਈ, ਮਾਣੋ
ਪਈ ਸੀ।
ਉਹੀ ਆ ਜਿਹੜਾ ਮੈਂ ਲਿਆ ਕੇ ਦਿੱਤਾ ਸੀ ਨਾ,
ਲੈ
ਤੁਸੀਂ ਕੋਲੋਂ ਲੈ ਕੇ ਦਿੱਤਾ ਲੈ।
ਗਿਫਟ ਕੀਤਾ ਸੀ।
ਮਾਣੋ ਆ ਗਈ ਵਿੱਚ, ਮਾਣੋ ਕਿੱਥੇ? ਆ ਵੇਖੀ ਸ਼ੀਸ਼ਾ, ਵੇਖੀ ਸ਼ੀਸ਼ਾ।
ਤੇ ਭਾਜੀ ਹੁਣੀ ਲੈ ਕੇ ਆਏ ਸੀ। ਗਲਾ ਬੜਾ ਸੋਹਣਾ ਹੈ। ਜਪਨੂਰ ਦਾ ਦੁੱਧ ਪਿਆ ਦਾ?
ਜਪਨੂਰ, ਜਪਨੂਰ, ਕੀ ਕਹਿੰਦੇ ਆ?
ਪਿਆ ਦਾ ਦੁੱਧ? ਚੱਪੀ ਦੇ ਸੋ ਜਾਂਦੇ ਨੇ ਕਾਕੇ ਕਾਕੇ ਛੱਡ।
ਕੰਨੋ।
ਹੈ ਕਿਹਦਾ ਦੁੱਧੂ?
ਕਿ ਮੇਰਾ।
ਅੱਛਾ, ਨੀਨੀ ਕਰਾ ਦੇ ਕਾਕੇ ਤੋਂ।
ਹਾਂ ਕਾਦੀ।
ਦੁਪਹਿਰੀ ਕਿਵੇਂ ਕਰ ਰਹੀ ਸੀ ਮੈਨੂੰ ਕਹਿੰਦੀ ਕਰ।
ਜਿਵੇਂ ਤੁਸੀਂ ਸੌਂਦੇ ਹੁੰਦੇ ਨਾ, ਹਾਂ ਕਾਦੇ ਦੱਸ ਦੇ ਇਹਨੂੰ ਉਵੇਂ ਕਰੂ।
ਨਹੀਂ, ਦੁਪਹਿਰੀ ਪਤਾ ਕੀ ਹੋਇਆ? ਐ ਨਾ ਬੜੀ ਧਿਆਨ ਨਾਲ ਨਾ ਇੰਨਾ ਦੇਖੀ ਜਾਵੇ ਤੇ ਮੈਂ ਕਿਹਾ ਜਪਨੂਰ ਦੀ ਨਾ ਆਪਾਂ ਕੋਈ ਗੱਲ ਕਰਨੇ ਆ, ਤੇ ਫਿਰ ਇਹ ਕਹਿੰਦੇ ਜਪਨੂਰ ਨਾ ਬੜਾ ਗੰਦਾ ਬੰਦਾ ਹੈ।
ਹੈਂ?
ਐਵੇਂ ਕਹਿੰਦੀ ਹੈ ਮੇਰੀ ਗੱਲ ਕੀਤੀ ਹੈ।
ਜਪਨੂਰ ਨਾ ਬਹੁਤ ਭੈੜਾ ਹੈਗਾ। ਜਪਨੂਰ, ਤੇਰੀਆਂ ਗੱਲਾਂ ਕਰੀ ਜਾਂਦੇ ਆ।
ਇੱਧਰ ਦੇਖ ਇੱਧਰ, ਉਹ ਨਹੀਂ ਲੈਣੀ, ਇਹ ਲੈ ਲੈ।
ਉਹ ਚੱਡੀਆਂ ਚੁੱਡੀਆਂ ਜਿਹੀਆਂ ਖਿੱਚੀ ਫਿਰੂ।
ਤੁਸੀਂ ਨਾ ਆ ਲੈ ਲੈ ਪਤਾ ਹੈ ਆਪਣਾ ਸਮਾਨ ਲਓ। ਆ ਪੀਪੀ ਖਿਲਾ ਦੋ ਇਹਦੇ।
ਨੂਰੇ।
ਆਹ ਦੇ ਪੀਪੀ ਖਲਾਈ ਇਹਦੇ, ਆਹ ਦੇਖ ਇੱਥੇ ਮੰਮਾ ਪੀਪੀ ਖਿਲਾਉਂਦੇ ਨਾ, ਇਹ ਦੇਖ। ਕਈ ਬੱਚੇ ਨਾ ਕਿਵੇਂ ਖਰਾਬ ਕਰ ਦਿੰਦੇ, ਮੈਂ ਹੀ ਕਰਦਾ।
ਅੱਜ ਹੀ ਬਲੌਗ ਬਣਿਆ ਵਾਹਿਗੁਰੂ ਜੀ, ਇੰਨਾ ਕੀ ਬਣਿਆ ਜਿੰਨਾ ਕੁ ਬਣਿਆ ਤੁਹਾਡੇ ਰੂਬਰੂ ਕਰਨ ਲੱਗੇ ਆ ਅਸੀਂ। ਮੇਰੀ ਸੋਹਣੀ ਗੁੜੀਆ, ਐਨਕਾਂ ਦੀ ਮਾਰੀ ਆਉਣੀ ਆ, ਮੈਨੂੰ ਪਤਾ ਨਾ ਪਤਾ ਸੀਗਾ ਮੈਨੂੰ। ਮੇਰੀ ਲਾਡੋ, ਇੱਥੇ ਬਹਿ ਜਾ ਪੁੱਤ, ਇੱਥੇ ਬਹਿ ਜਾ। ਓਹੋ ਮੇਰੀ ਲਾਡੋ ਤਾਂ ਆਦੀ ਸੋਹਣੀ ਲਾਡੋ ਹੈ ਸਾਡੀ। ਹਾਂਜੀ, ਵਾਹਿਗੁਰੂ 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 ਜਪਨੂਰ ਵਾਹਿਗੁਰੂ। ਕੱਲ ਨਾ ਬਾਜ਼ਾਰ ਚੋਂ ਹੀ ਮੇਰੇ ਨਾਲ ਤੁਰੀ ਆਵੇ ਤੇ ਇਹਨੂੰ ਨੀਂਦ ਆਵੇ ਤੇ ਅੱਗੇ ਹੱਪ ਹੱਪ ਕਰਦੀ ਰਹਿੰਦੀ ਸੀਗੀ ਤੇ ਆਉਂਦੀ ਆਉਂਦੀ ਕਰਦੀ ਆਵੇ ਨਾ, ਨੀਂਦ ਆਉਂਦੀ ਸੀ, ਵਾਹਿਗੁਰੂ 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 ਕਰਦੀ। ਤੁਸੀਂ ਵਾਹਿਗੁਰੂ ਕਹੋ ਪਹਿਲਾਂ, ਮੈਂ ਫੇ ਪਾ ਕਰੂੰ, ਵਾਹਿਗੁਰੂ ਕਹੋ ਪਹਿਲਾਂ, ਫੇ ਪਾ ਕਰੂੰ। ਆਹੋ, ਰੌਲਾ ਨਾ ਪਾਓ ਬਾਹਲਾ। ਹੈਂ ਮੇਰੀ ਲਾਡੋ, ਹੈਲੋ, ਓ ਓ ਯਾ, ਸਤਿ ਸ਼੍ਰੀ ਅਕਾਲ ਜਪਨੂਰ। ਇਹ ਆਵੇ ਲਾਡੋ, ਆਵੇ ਜਪਨੂਰ। ਆ ਕੀ ਆਏ, ਆ ਗਿਆ, ਆ ਕੀ ਆ ਗਿਆ ਓਏ, ਆ ਕੀ ਆ ਗਿਆ ਓਏ, ਓਏ ਲਾਡੋ ਚਾਡੀ। ਆ ਮੂੰਹ ਚੋਂ ਕੱਢ ਦੇ, ਇਹ ਨਹੀਂ ਪਾਉਣਾ। ਇਹ ਇੱਧਰ ਝਾਕੋ, ਐਂ ਕਰੋ, ਐਂ ਫੋਟੋ ਖਿੱਚ ਕੇ, ਫੋਟੋ ਖਿੱਚ ਕੇ ਇੱਧਰ।
ਦੇਖੋ ਨੂਰੇ, ਆ ਲੈ ਮੈਨੂੰ ਦੇ ਦੇ। ਉਧਰ ਕਾਕੂ ਹੋਵੇ ਹੋਵੇ, ਆ ਦੇ, ਆ ਦੇਖੋ, ਉਧਰ ਦੇਖੋ। ਉਹ ਵੀ ਕੌਣ ਆ ਗਿਆ? ਆ ਮੰਮਾ ਆ ਗਈ, ਆ ਗਈ ਮੰਮਾ ਆ ਗਈ, ਮੰਮਾ ਆ ਗਈ। ਕਿੱਥੇ ਮੰਮਾ ਆ ਗਈ? ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਪਨੂਰ ਹੁਣ ਰੀ ਰੀ ਕਰੀ ਜਾਂਦਾ, ਬਾਕਰ ਚ ਬਹਿਣਾ ਜਪਨੂਰ ਨੇ ਮੇਰੇ ਖਿਆਲ ਨਾਲ, ਹਨਾ ਜੀ? ਤੇ ਕੱਲ੍ਹ ਨੂੰ ਫਿਰ ਨਵੇਂ ਬਲੌਗ ਦੇ ਨਾਲ ਮਿਲਦੇ ਆ। ਅੱਜ ਤੁਹਾਨੂੰ ਜਪਨੂਰ ਵਾਧੂ ਦਿਖਾਤਾ ਗੱਲਾਂ ਬਾਤਾਂ ਮਾਰਦਾ। ਤੇ ਜਪਨੂਰ ਹੱਸ ਕੇ ਦਿਖਾ ਦਿਓ ਫਿਰ। ਓਹੋ ਓਹੋ, ਤੁਸੀਂ ਪਰੇਸ਼ਾਨ ਕਰਦੇ ਆ, ਤੁਸੀਂ ਮੇਰੇ ਬੁੱਲ ਪੱਟ ਦਿੰਦੇ ਆ, ਤੁਸੀਂ ਇਹ ਕੀ ਕੰਮ ਕਰਦੇ ਆ? ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।